ਫੋਨ ਤੇ ਹੋ ਗਿਆ ਜੀ ਇਹਦਾ ਵੀ।
ਠੀਕ ਆ। ਤੇ ਅਗਲੀ ਵੀਰੇ ਤਿੰਨ ਨੰਬਰ।
ਇਹ ਸਾਲ ਦੀ ਹੈ ਜੀ ਕੱਟੀ।
ਹਾਂਜੀ।
ਇਹ ਕੱਟੀ ਪੂਰੀ ਵਧੀਆ ਜੀ।
ਹਾਂਜੀ।
ਇਹਦੀ ਮਾਂ ਥੱਲੇ ਸਤਾਰਾਂ ਕਿਲੋ ਦੁੱਧ ਹੈ ਜੀ।
ਠੀਕ ਆ।
ਥਣਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਕੱਟੀਆਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਕਾਸ਼ ਜੀ।
ਪਿੰਡ?
ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਪਹਿਲੀ ਕੱਟੀ ਦੀ ਭਰਾ ਜਾਣਕਾਰੀ।
ਪਹਿਲੀ ਕੱਟੀ ਡੇਢ ਸਾਲ ਦੀ ਹੈ ਜੀ।
ਹਾਂਜੀ।
ਤੋਰਾ ਤੋਰਾ ਦੇਖੋ ਜੀ, ਸਿੰਗ ਸੁੰਗ ਥਣਾ ਵੀ ਓਕੇ ਹੈ ਜੀ।
ਕੋਈ ਨਾ ਥਣ ਵੀ ਦਿਖਾਵਾਂਗੇ, ਪਹਿਲਾਂ ਤੋਰਾ ਦਿਖਾ ਦਿਓ। ਲਓ ਜੀ, ਕੱਦ ਬੈਠ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਲਓ ਜੀ, ਪਹਿਲਾਂ ਫੇਸ ਦਿਖਾ ਦਿਓ ਹੁਣ ਬਾਈ। ਲਓ ਜੀ, ਦੇਖ ਸਕਦੇ ਹੋ ਸਿੰਗੀ ਸੁੰਗੀ ਬਹੁਤ ਸੋਹਣੀ ਹੈ। ਰੇਟ ਭਰਾ ਜਾਇਜ਼ ਇਹਦਾ?
ਰੇਟ ਫੋਨ ਤੇ ਹੀ ਹੋਊਗਾ ਜੀ ਆਪਣਾ।
ਰੇਟ ਫੋਨ ਤੇ ਹੋਊਗਾ।
ਹਾਂਜੀ।
ਤੇ ਥਣ ਦਿਖਾ ਦੇ ਭਰਾ ਬਣ ਕੇ। ਪਹਿਲਾਂ ਨੂੰ ਬੰਨ ਲਾ ਵੀਰੇ, ਬੰਨ ਲਾ ਪਹਿਲਾਂ, ਬੰਨ ਲਾ, ਬੰਨ ਲਾ। ਲਓ ਜੀ, ਦੇਖ ਸਕਦੇ ਹੋ ਥਣ ਚਾਰ ਜਾਂ ਨਿਖੜਵੇਂ, ਮੋਟੇ ਮੋਟਾ ਥਣ ਲੱਗਿਆ ਵਾ ਕਰਮਾਂ ਵਾਲੀ ਦੇ। ਠੀਕ ਹੈ ਜੀ। ਰੇਟ ਬਾਈ ਕਹਿੰਦਾ ਫੋਨ ਤੇ। ਠੀਕ ਹੈ ਵੀਰੇ, ਦਿਖਾ ਦੇ। ਹਾਂਜੀ, ਦੂਜੀ ਕੱਟੀ ਜਾਣਕਾਰੀ ਬਾਈ।
ਦੂਜੀ ਕੱਟੀ ਪੰਦਰਾਂ ਮਹੀਨੇ ਦੀ ਆ।
ਪੰਦਰਾਂ ਮਹੀਨੇ ਦੀ ਆ।
ਹਾਂਜੀ।
ਠੀਕ ਆ।
ਥਣਾ ਦੀ ਓਕੇ ਜੀ ਇਹਦੀ।
ਠੀਕ ਆ। ਲਓ ਜੀ, ਫੇਸ ਦੇਖ ਸਕਦੇ ਹੋ ਇਹਦਾ ਵੀ।
ਤੋਰਾ ਤੋਰਾ ਦੇਖੋ ਜੀ ਕੱਟੀ ਦਾ।
ਠੀਕ ਹੈ, ਤੋਰ ਦੋ ਭਰਾ। ਲਓ ਜੀ, ਲਓ ਜੀ, ਬੰਦ ਹੋ ਜੀ। ਲਓ ਜੀ, ਇਹਦੇ ਵੀ ਥਣ ਮੋਟੇ ਆ, ਚਾਰ ਆ। ਮੜੇ
ਥਣ ਚਾਰ ਹੈ ਜੀ, ਪੂਰੇ ਸਾਫ ਆ ਥਣ।
ਦਿਖਾ ਦਿਓ ਮਾੜਾ ਜਿਹਾ। ਲਓ ਜੀ, ਮੋਟੇ ਮੋਟੇ ਥਣ ਆ ਕਰਮਾਂ ਵਾਲੇ ਦੇ, ਕੋਈ ਖੋਟ ਨਹੀਂ, ਕੋਈ ਸਾਂਗ ਨਹੀਂ ਦਿਖ ਰਿਹਾ ਤੁਹਾਨੂੰ। ਠੀਕ ਹੈ ਜੀ, ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਫੋਨ ਤੇ ਹੋਊਗਾ ਜੀ ਇਹਦਾ ਵੀ।
ਠੀਕ ਆ। ਤੇ ਅਗਲੀ ਵੀਰੇ ਤਿੰਨ ਨੰਬਰ।
ਇਹ ਸਾਲ ਦੀ ਹੈ ਜੀ ਕੱਟੀ।
ਹਾਂਜੀ।
ਇਹ ਕੱਟੀ ਪੂਰੀ ਵਧੀਆ ਜੀ।
ਹਾਂਜੀ।
ਇਹਦੀ ਮਾਂ ਥੱਲੇ ਸਤਾਰਾਂ ਕਿਲੋ ਦੁੱਧ ਹੈ ਜੀ।
ਠੀਕ ਆ।
ਥਣਾ ਦੀ ਸਾਫ ਆ, ਚਾਰ ਥਣ ਹੈ ਜੀ ਇਹਦੇ।
ਠੀਕ ਆ, ਚਾਰ ਥਾਣੀ ਆ।
ਹਾਂਜੀ।
ਚਲੋ ਤੇ ਬੰਨ ਕੇ ਦਿਖਾ ਦਿਓ ਫਿਰ। ਲਓ ਜੀ, ਤੋਰਾ ਤੋਰਾ ਦੇਖ ਸਕਦੇ ਹੋ, ਥਣ ਵੀ ਤੁਹਾਨੂੰ ਚੈੱਕ ਕਰਵਾ ਸਕਦੇ ਭਰਾ। ਠੀਕ ਹੈ ਨਾ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲੋ ਭਰਾ, ਮੋਟਾ ਮੋਟਾ ਥਣ ਆ। ਲਓ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਭਰਾ, ਤਿੰਨ ਕੱਟੀਆਂ ਟੌਪ ਦੀਆਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਬੈਕ ਸਾਈਡ ਤੇ ਸਕਰੀਨ ਤੇ ਚੱਲਦਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਾਵਾਂਗੇ ਭਰਾ। Okay bye.